ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਉਧਾਰ ਕਰਦੇ ਹੋਏ ਇੱਕ ਪਿੰਡ ਵਿੱਚ ਜਾ ਪਹੁੰਚੇ। ਉਸ ਪਿੰਡ ਵਿੱਚ ਇੱਕ ਤਰਖਾਨ ਰਹਿੰਦਾ ਸੀ। ਉਹ ਤਰਖਾਨ ਪਰਮਾਤਮਾ ਦੀ ਕਾਫੀ ਭਗਤੀ ਕਰਦਾ ਸੀ। ਉਹ ਹਮੇਸ਼ਾ ਹੀ ਸੰਤਾਂ ਦੀ ਸੇਵਾ ਕਰਦਾ ਸੀ। ਉਸ ਦੇ ਹਿਰਦੇ ਵਿੱਚ ਬਹੁਤ ਸ਼ਰਧਾ ਸੀ। ਉਸ ਤਰਖਾਨ ਦੇ ਮਨੋਰਥ ਸਫਲੀਕਰਨ ਦੇ ਲਈ ਗੁਰੂ ਸਾਹਿਬ ਜੀ ਉਸ ਦੇ ਘਰ ਪਹੁੰਚ ਗਏ। ਉਸ ਤਰਖਾਨ ਨੇ ਉੱਠ ਕੇ ਗੁਰੂ ਸਾਹਿਬ ਜੀ ਨੂੰ ਸਨਮਾਨ ਸਹਿਤ ਬਿਠਾਇਆ। ਰਾਤ ਨੂੰ ਵੀ ਮਨ ਲਾ ਕੇ ਸੇਵਾ ਕੀਤੀ। ਜਦੋਂ ਸਵੇਰ ਹੋਣ ਤੇ ਗੁਰੂ ਸਾਹਿਬ ਨੇ ਜਾਣ ਦੀ ਤਿਆਰੀ ਕੀਤੀ ਤਾਂ ਗੁਰੂ ਸਾਹਿਬ ਨੇ ਜਾਣ ਤੋਂ ਪਹਿਲਾਂ ਉਸ ਦੀ ਛੱਪਰੀ ਨੂੰ ਤੋੜ ਦਿੱਤਾ। ਜਿਹੜਾ ਪਲੰਘ ਸੌਣ ਵਾਸਤੇ ਦਿੱਤਾ ਸੀ, guru nanak dev ji ਨੇ ਉਹ ਵੀ ਤੋੜ ਦਿੱਤਾ। ਜਿਹੜੇ ਮਿੱਟੀ ਦੇ ਭਾਂਡੇ ਸਨ, ਉਸੇ ਛਿਨ ਹੀ ਸਾਰੇ ਦੇ ਸਾਰੇ ਹੀ ਤੋੜ ਦਿੱਤੇ। ਇਸ ਤਰ੍ਹਾਂ ਕਰਕੇ ਉਸ ਦਾ ਘਰ ਉਜਾੜ ਦਿੱਤਾ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਜਾਣ ਲਈ ਤਿਆਰ ਹੋ ਗਏ। ਉਹ ਤਰਖਾਨ ਮਨ ਨੂੰ ਕਾਇਮ ਰੱਖ ਕੇ ਗੁਰੂ ਜੀ ਦੀ ਵਿਦਾਇਗੀ ਵਿਚਾਰ ਕੇ ਨਾਲ ਗਿਆ। ਪਿੰਡੋਂ ਬਾਹਰ ਨਿਕਲ ਕੇ ਭਾਈ ਮਰਦਾਨੇ ਨੇ ਪੁੱਛਿਆ, ਹੇ ਕਿਰਪਾ ਦੇ ਖਜ਼ਾਨੇ ਗੁਰੂ ਸਾਹਿਬ ਜੀ, ਮੈਨੂੰ ਦੱਸੋ ਕਿ ਰਾਤ ਕੱਟਣ ਲਈ ਇਸ ਪਿੰਡ ਵਿੱਚ ਕਿਸੇ ਨੇ ਵਿਸ਼ਰਾਮ ਲਈ ਥਾਂ ਨਹੀਂ ਦਿੱਤੀ। ਇਸ ਨਿਮਾਣੇ ਜਿਹੇ ਤਰਖਾਣ ਨੇ ਆਪਾਂ ਨੂੰ ਰਹਿਣ ਲਈ ਟਿਕਾਣਾ ਦਿੱਤਾ। ਰਾਤ ਭਰ ਹਿਰਦੇ ਵਿੱਚ ਬਹੁਤ ਸ਼ਰਧਾ ਰੱਖ ਕੇ ਸੇਵਾ ਵੀ ਕੀਤੀ। ਫਿਰ ਉਹ ਵਿਦਾ ਕਰਨ ਲਈ ਵੀ ਆਇਆ। ਇਸ ਨੇ ਸਭ ਪ੍ਰਕਾਰ ਦੀ ਨੇਕੀ ਹੀ ਕੀਤੀ ਹੈ, ਪਰ ਤੁਸਾਂ ਉਸ ਦੀ ਛੱਪੜੀ ਤੋੜ ਦਿੱਤੀ ਹੈ, ਘਰ ਦਾ ਹੋਰ ਸਮਾਨ ਵੀ ਤੋੜ ਭੰਨ ਦਿੱਤਾ ਹੈ। ਆਪ ਜੀ ਦੇ ਹਿਰਦੇ ਵਿੱਚ ਉਸ ਤਰਖਾਨ ਵਿਰੁੱਧ ਕ੍ਰੋਧ ਕਿਉਂ ਆਇਆ ਹੈ, ਜਿਸ ਦੇ ਕਾਰਨ ਉਸ ਦੇ ਸਿਰ ਉੱਪਰ ਅਜਿਹੀ ਗੱਲ ਵਾਪਰੀ? ਗੁਰੂ ਸਾਹਿਬ ਨੇ ਕਿਹਾ, ਭਾਈ ਮਰਦਾਨਿਆ, ਇਸ ਨੇ ਜੋ ਸਾਡੀ ਸੇਵਾ ਕੀਤੀ ਹੈ, ਮਨ ਵਿੱਚ ਜਾਣ ਲੈ ਕਿ ਉਹ ਪ੍ਰਵਾਨ ਹੋ ਗਈ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਨੇ ਤਰਖਾਣ ਨੂੰ ਘਰ ਵਾਪਸ ਮੋੜ ਦਿੱਤਾ ਅਤੇ ਆਪ ਅੱਗੇ ਨੂੰ ਚੱਲ ਪਏ। ਜਿਸ ਵੇਲੇ ਉਹ ਤਰਖਾਣ ਨੇ ਵਾਪਸ ਘਰ ਜਾ ਕੇ ਵੇਖਿਆ, ਉਸ ਵੇਲੇ ਉਸ ਦਾ ਘਰ ਸੋਹਣਾ ਮਹਿਲ ਬਣਿਆ ਹੋਇਆ ਸੀ, ਜਿਸ ਵਿੱਚ ਭਾਂਡੇ ਧਨ ਦੌਲਤ ਨਾਲ ਭਰੇ ਹੋਏ ਸਨ। ਬਹੁਤ ਪ੍ਰਕਾਰ ਦੇ ਸੁੰਦਰ ਬਸਤਰ ਰੱਖੇ ਹੋਏ ਸਨ। ਇਹ ਸਾਰੇ ਪਦਾਰਥ ਵੇਖ ਕੇ ਤਰਖਾਣ ਦੇ ਹਿਰਦੇ ਵਿੱਚ ਹੈਰਾਨਗੀ ਹੋਈ। ਉਹ ਤਾਂ ਆਪ ਕਰਤਾਰ ਸਨ। ਗੁਰੂ ਜੀ ਨੂੰ ਉਸਨੇ ਬਾਅਦ ਵਿੱਚ ਪਛਾਣਿਆ। ਚਾਰ ਪਦਾਰਥ ਧਰਮ, ਅਰਥ, ਕਾਮ, ਮੋਕਸ਼ ਪ੍ਰਾਪਤ ਕਰਕੇ ਉਹ ਤਰਖਾਨ ਨਿਹਾਲ ਹੋ ਗਿਆ, ਪਰ ਹਿਰਦੇ ਵਿੱਚ ਪਛਤਾਵਾ ਕਰਨ ਲੱਗਿਆ ਕਿ ਮੈਂ ਗੁਰੂ ਜੀ ਬਾਰੇ ਪਹਿਲਾਂ ਜਾਣ ਨਾ ਸਕਿਆ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ waheguru ਜੀ ਜ਼ਰੂਰ ਲਿਖੋ।